ਬਾਬਿਓ, ਕੀ ਹਾਲ ਚਾਲ ਆ? ਠੀਕ ਠਾਕ ਸਾਰੇ? ਜਾਨਵਰ ਪੰਛੀ ਠੀਕ ਨੇ ਬਈ? ਤੇ ਅੱਜ ਮੌਸਮ ਸਾਫ਼ ਆ, ਅੱਜ ਕੋਈ ਹਵਾ ਨਹੀਂ ਚੱਲਣ ਦੀ। ਮੈਂ ਇਧਰੋਂ ਲੱਗ ਗਿਆ ਅੰਮ੍ਰਿਤਸਰੀ ਬਾਈ ਕੱਢਣ ਤੇ ਹਵਾ ਪੂਰੀ ਸਾਫ਼ ਆ ਬਈ। ਉਹ ਮੌਸਮ ਆ, ਪਤਾ ਨਹੀਂ ਤਾਂ ਸਵੇਰੀ ਸਵੇਰੀ ਪਤਾ ਨਹੀਂ ਕੀ ਬੋਲੀ ਨਾ। ਚਲੋ ਛੱਡੋ, ਪਹਿਲਾਂ ਤਾਂ ਆਪਾਂ ਚੀਂਦਾ ਖੋਲੀਏ। ਤੇ ਅੱਜ ਬਈ ਹਾਂ ਸੱਚ ਬੱਚੇ ਕੱਢਾਂਗੇ ਆਪਾਂ ਛੋਟੇ, ਠੀਕ ਹੈ। ਅੱਜ ਇਹਨਾਂ ਦੇ ਨਹੀਂ ਪਤਾ ਛੋਟੇ ਬੱਚੇ ਆਹ ਇਹਨੂੰ ਉਡਾਈਏ ਪਹਿਲਾਂ, ਇਹ ਤੇ ਇੱਕ ਚਿੱਟੀ ਵਾਲੀ, ਠੀਕ ਆ ਬਾਬੇ। ਇਹ ਫੜ ਲਿਆ, ਛਾਤਰੀ ਲੱਗ ਰਹੀ ਆ ਬਸ, ਛਾਤਰੀ ਤਾਂ ਨਾ ਬਹਿ ਜਾਣ ਕੋਈ ਨਾ, ਬੱਚੇ ਤੇ ਉਹ ਬਹਿ ਜੂਗਾ ਸ਼ਾਖ। ਦਾਣੇ ਆਪਾਂ ਪਾ ਦਾਂਗੇ। ਇਹ ਇਕੱਠੇ ਹੀ ਉੜਦੇ ਨੇ। ਇੱਕ ਤਾਂ ਪਤੰਦਰ ਆ ਉਹਦੇ ਪਰਸੋਂ ਬਈ ਹਨਾ ਕੱਲਾ ਉਡਾਇਆ ਤੀ, ਕੱਲਾ ਉੱਡੀ ਨਹੀਂ ਹੈਗਾ ਪਤੰਦਰ। ਲੈ ਇਹ ਛਤਰੀ ਯਾਰ ਹੁਣ ਰੋੜਾ ਮਾਰਨਾ। ਚਲੋ ਓਏ ਚਲੋ। ਲਾਈ ਬਾਬਾ ਜਾਨ ਬਟਾ ਤੇ ਕਿਵੇਂ ਕਿਵੇਂ ਕਰਕੇ, ਠੀਕ ਆ। ਛਾਤਰੀ ਦੀ ਆਦਤ ਤੋਂ ਗਲਤ ਪੈ ਗਈ ਇਹਨਾਂ ਨੂੰ ਉੱਡਣ ਸਾਰ ਆ ਫਿਰਦੇ। ਠੀਕ ਆ ਬਾਬੇ। ਤੇ ਇੱਟਾਂ ਆਪਣੀਆਂ ਉਵੇਂ ਦੀਆਂ ਉਵੇਂ ਪਈਆਂ ਨੇ ਬਈ ਸਾਹਮਣੇ, ਠੀਕ ਆ। ਤੇ ਕੋਈ ਕੰਮ ਸਟਾਰਟ ਨਹੀਂ ਕਰਿਆ ਹਲੇ, ਮਿੱਟੀ ਵੀ ਕਰਨੀ ਪਊਗੀ ਆਪਾਂ ਨੂੰ, ਠੀਕ ਆ। ਮੈਂ ਖੁੱਡੇ ਹੋਈ ਨਹੀਂ ਪੈਂਦੇ ਬਈ ਹਨਾ, ਮਿਹਨਤ ਲੱਗਦੀ ਆ ਫੁੱਲ, ਫੇਰ ਜਾ ਕੇ ਕਿਤੇ ਕੰਮ ਬਣਦਾ। ਤੇ ਆਂਦਾ ਚੱਕ ਜਿਹੜਾ ਕੱਲ ਨਵਾਂ ਜਿਹਾ ਕਬੂਤਰ ਆਇਆ ਸੀਗਾ, ਉਹ ਵੀ ਪਤਾ ਨਹੀਂ ਕਿੱਧਰ ਉੱਧਰ ਟੱਪ ਗਿਆ, ਠੀਕ ਆ। ਜੇ ਕਿਸੇ ਨਾ ਕਿਸੇ ਕੰਮ ਢੰਗ ਨਾਲ ਲਿਆ ਕੇ ਥਿਨਰ ਦੀ ਸੀਸੀ, ਠੀਕ ਆ, ਇਹਨਾਂ ਦੇ ਲਾਈਏ ਛੋਟਿਆਂ ਦੇ ਪਹਿਲਾਂ ਤਾਂ ਰੰਗ। ਹਰਾ ਪਿਆ ਵੀ ਆਪਣੇ ਹਰਾ, ਬਸ ਹਰਾ ਲਾਉਣਾ ਨਹੀਂ, ਗੁਲਾਬੀ ਲਾਉਣਾ ਇਹਨਾਂ ਦੋਨਾਂ ਦੇ, ਕੱਲਾ ਗੁਲਾਬੀ।
ਠੀਕ ਹੈ। ਜਿਹੜੇ ਚਿੱਟਾ ਜਿਹਾ ਰੱਤਾ ਚਿੱਟਾ ਜਿਹਾ ਜਿਹੜਾ ਹਨਾ ਚਿੱਟੀਆਂ ਅੱਖਾਂ ਦਾ, ਇਹ ਤੇ ਲਾਵਾਂਗੇ ਦੋਵੇਂ ਗੁਲਾਬੀ ਕਾਂਤਰਾਂ ਆ ਬੇਟਾ ਸਾਹਮਣੇ, ਠੀਕ ਆ। ਆਹਾ ਤੇ ਇਹਦੇ ਲਾਵਾਂਗੇ ਬਗਲਾਂ, ਠੀਕ ਆ, ਗੁਲਾਬੀ ਬਗਲਾਂ ਦੋਨੇ। ਪਹਿਲਾਂ ਮੇਰੀ ਆਏ ਸਲਾਹ ਸੀ ਵੀ ਜਿਹੜਾ ਸਾਹਮਣੇ ਚਿੱਟਾ ਆ ਵੀ ਰੱਤਾ ਆ, ਉਹ ਸਾਹਮਣੇ ਰੱਤਾ ਜਿਹਾ, ਇਹਦੇ ਵੀ ਹਰੀ ਗੁਲਾਬੀ ਕਾਂਤ ਕਰੀਏ, ਠੀਕ ਆ। ਚੱਲ ਹਰੀ ਗੁਲਾਬੀ ਤਾਂ ਰਹਿਣ ਦੇ ਹਨਾ, ਇਹਦੀ ਤਾਂ ਕਾਂਤਰਾਂ ਦੋਨੇ ਗੁਲਾਬੀ ਸੋਹਣੀ ਲੱਗਣੀ ਆ। ਇਹਦੇ ਕਰਾਂਗੇ ਹਰਾ ਤਿਰੰਗਾ ਸਾਹਮਣੇ ਪੱਠਾ ਬੈਠਾ ਪੱਟਿਆ ਹੋਇਆ, ਠੀਕ ਆ। ਬਾਕੀ ਇਹ ਤਿਆਰ ਹੋਈ ਜਾਂਦੇ ਨੇ, ਇਹਨਾਂ ਦੇ ਕਰਾਂਗੇ ਨਾਲੇ। ਇਹਨਾਂ ਦਾ ਤਾਂ ਮੈਂ ਸੋਚ ਲਿਆ, ਸਾਰਿਆਂ ਦਾ ਰੰਗ ਸੋਚੇ ਪਏ ਨੇ ਹਨਾ। ਇਹਨੂੰ ਵੀ ਕੱਢਾਂਗੇ ਕੋਈ ਨਾ। ਤੇ ਬਸ ਗੁੱਡਾ ਜਿਹਾ ਪਾਣ ਦੋ ਬਸ, ਕਬੂਤਰ ਕਬਾਤਰ ਅੱਡ ਕਰ ਦਾਂਗੇ, ਕਬੂਤਰ ਹੀ ਰੱਖਾਂ, ਕਬੂਤਰਾਂ ਅੱਡ, ਪੱਠੀਆਂ ਅੱਡ, ਪੱਠੇ ਅੱਡ, ਠੀਕ ਆ। ਮਤਲਬ ਜਿਵੇਂ ਦੋ ਖੁੱਡੇ ਤਾਂ ਚਾਹੀਦੇ ਨੇ, ਜਿਵੇਂ ਮੰਨ ਕੇ ਚੱਲੋ ਅੱਗੇ ਇੱਕ ਖੁੱਡਾ, ਇਹਦੇ ਵਿੱਚ ਪੱਠੇ, ਮਤਲਬ ਕਬੂਤ ਵੱਡੇ ਕਬੂਤਰ ਵੀ ਛੱਡ ਸਕਦੇ ਹਾਂ, ਵੱਡੇ ਕਬੂਤਰਾਂ ਨਾਲ ਪੱਠੇ ਵੀ ਛੱਡ ਸਕਦੇ ਹਾਂ। ਇੱਧਰ ਆ ਗਈਆਂ ਕਬੂਤਰੀਆਂ ਵੱਡੀਆਂ, ਵੱਡੀਆਂ ਦੇ ਨਾਲ ਪੱਠੀਆਂ ਵੀ ਛੱਡ ਸਕਦੇ ਹਾਂ, ਐਂ ਕੋਈ ਚੱਕਰ ਨਹੀਂ ਹੁੰਦਾ ਹਨਾ। ਫਿਰ ਐਂ ਅੱਡ ਅੱਡ ਠੀਕ ਰਹਿੰਦਾ ਕੰਮ। ਊਂ ਤਾਂ ਤਿੰਨ ਖੁੱਡੇ ਵੀ, ਤਿੰਨ ਵੀ ਠੀਕ ਹੈ। ਜੇ ਮੰਨ ਕੇ ਚੱਲ ਪੱਠੀਆਂ, ਮਤਲਬ ਕਬੂਤਰ ਤਾਂ ਦੇਖੋ ਆਪਸ 'ਚ ਲੱਗਦੇ ਨਹੀਂ ਹੈਗੇ, ਪੱਠੀਆਂ ਜਿਵੇਂ ਲੱਗਣੀਆਂ ਨੇ, ਲੱਗ ਕੇ ਆਂਡੇ ਲਾ ਲੈਂਦੀਆਂ ਨੇ ਪੱਠੀਆਂ ਪੱਠੀਆਂ, ਉਹਦੇ ਵਾਸਤੇ ਵੀ ਤਿੰਨ ਖੁੱਡੇ ਠੀਕ ਰਹਿੰਦੇ ਨੇ ਹਨਾ। ਚਲੋ ਕੋਈ ਨਾ, ਉਹ ਕਰਦੇ ਯਾਰ, ਉੱਡੀ ਜਾਂਦੇ ਨੇ ਕਿਰਾ ਦਾ। ਬਾਬੇ ਕਮਰਾ ਕੱਲ ਵੀ ਇੰਨਾ ਆਪਣੇ ਸਵਾਰਤਾ, ਠੀਕ ਹੈ। ਮਤਲਬ ਇਹ 'ਚੋਂ ਸਾਰਾ ਕੁਝ ਚੱਕਤਾ, ਬਸ ਆ ਇਹਦੇ ਵਿੱਚ ਦਾਣੇ ਨੇ ਜਾਂ ਤਾਂਸਲਾ ਜਿਹਾ ਪਤਾ ਨਹੀਂ ਕਿਹਨੇ ਰੱਖਤਾ ਬਈ, ਹਾਂ ਪਤਾ ਨਹੀਂ ਨਾ ਆਹ ਨਿਸ਼ਾਨੀ ਰੱਖਿਆ। ਤੇ ਇੱਟਾਂ ਇਹਦੇ ਨੀਚੇ ਜਿਹੜੀਆਂ ਲੱਗੀਆਂ ਹੋਈਆਂ ਨੇ, ਇਹਦੇ ਉੱਤੇ ਆਊਗੀ ਜਾਲੀ ਆਪਣੀ ਜਿਹੜੀ ਬਾਹਰ ਪਈ ਆ, ਉਹ ਵੀ ਸੈੱਟ ਕਰਨੀ ਰਹਿੰਦੀ ਆ, ਉਹਨੂੰ ਕੋਈ ਨਾ ਵੀ ਕਰਾਂਗੇ ਹਨਾ। ਹੁਣ ਇੱਕ ਤਾਂ ਚਲੋ ਕੋਈ ਨਾ, ਚਲੋ ਆਪਾਂ ਕਰਦੇ ਹਾਂ ਸ਼ੇਅਰ ਕਰਾਂ। ਚਲੋ ਜੀ ਬਾਬੇ ਵੀ ਹੁਣ ਕੱਢਦੇ ਆ ਆਪਾਂ ਛੋਟੇ ਬੱਚੇ ਹਨਾ, ਜਿਹੜੇ ਨਾਲ ਉਡਾਰੀ ਕਰਨ ਨੇ ਕਰਨੇ ਨੇ ਆਪਾਂ ਨੇ, ਠੀਕ ਆ। ਦਾਣੇ ਮੈਂ ਪਾਏ ਨਹੀਂ ਹੈਗੇ ਉਹਨਾਂ ਚਿਰ ਜਿੰਨਾ ਚਿਰ ਇਹ ਕੱਢੇ ਨਹੀਂ। ਬਸ ਇਹ ਇਹਨਾਂ ਨੂੰ ਕੱਢ ਤੇਰੀ ਇਹਨਾਂ ਨੂੰ ਕੱਢ ਕੇ ਬਈ ਇਹਦੇ 'ਚ ਬਾਹਲੀ ਤਾੜਾ ਜ਼ਿਆਦੇ, ਇਹੀ ਜ਼ਿਆਦੇ ਉੜਦਾ ਇਹ ਤਾਂ, ਇਹ 'ਚ ਇਹ 'ਚ ਤਾਂ ਘੱਟ ਆ ਹਨਾ, ਹੁੰਦਾ ਫਰਕ ਦੂਜੀ ਇੱਕ ਦੂਜੇ 'ਚ। ਚਲੋ ਆਪਾਂ ਲੈ ਕੇ ਜਾਵਾਂ ਮੈਂ ਉੱਤੇ ਛਤਰੀ ਦੇ ਬਾਹਰ। ਲਓ ਜੀ ਬਾਬੇ ਛਤਰੀ ਤੇ ਲਈ ਚੱਕ ਆਪਾਂ ਨੇ, ਇੱਕ ਮਿੰਟ, ਇਹ ਬਿਠਾ ਤੇ ਬਈ, ਠੀਕ ਆ। ਜਾਨਵਰ ਠੀਕ ਹੈ, ਤੇ ਹੁਣ ਇਹਨਾਂ ਨੂੰ ਚੱਕ ਦਈਏ ਤਾਂ ਨੂੰ। ਉਹ ਜੀ ਬਾਬੇ ਬਈ ਬੱਚੇ ਉੱਡ ਗਏ, ਡਾਏ ਸੀ ਛੇੜ ਜੀ ਲਾ ਕੇ। ਆਹ ਫਿਰ ਤਾਂ ਦੂਸਰਾ ਇੱਕ ਤਾਂ ਕਾਲਾ ਚੀਨਾ ਜਾਂ ਦੂਸਰਾ ਸੀ ਚਿੱਟਾ ਆ। ਠੀਕ ਹੈ, ਆਹ ਦੇਖੋ ਨਵੇਂ ਬੱਚੇ ਡਾਤੇ ਅੱਜ ਲਾ ਕੇ ਛੇੜ। ਆਹ ਫਿਰਦੇ। ਠੀਕ ਹੈ, ਓਕੇ ਰਿਪੋਰਟ ਜਮਾ। ਇੱਧਰ ਕਿੱਧਰ ਲੰਘ ਗਏ ਲੰਮੇ, ਚਲੋ ਆਉਣਗੇ ਵਾਪਸ। ਆਏ ਕਿੱਥੇ ਟਲਦੇ ਨੇ, ਕਿਉਂ ਠੱਪੀ ਵਾਲੇ ਮਾਰਦਾ ਬਾਬੇ। ਆਹ ਕਾਲਾ ਚੀਨਾ ਆ, ਆ ਜਾਣ ਲੱਗਾ ਮਾਰਨ, ਤਾੜ ਤਾੜ ਲੱਗ ਰਿਹਾ। ਇੱਕ ਮਿੰਟ ਬ੍ਰਾਂਡ ਕੱਲੇ ਹੀ ਕੱਲੇ ਹੀ ਲੱਗ ਰਿਹਾ ਟੱਪੇ ਮਾਰਨ। ਠੀਕ ਹੈ, ਵਧੀਆ ਉੱਡ ਰਹੇ ਨੇ ਦੋਏ ਬਾਬਿਓ। ਦੇਖ ਲਓ, ਇਹ ਇਹ ਐਂ ਲੱਗਦਾ ਜਿਵੇਂ ਉੱਡ ਰਹੇ ਨੇ, ਨਹੀਂ ਹੁੰਦਾ ਛੇੜ ਲਾ ਕੇ ਉਰਾਂ ਪਰਾਂ ਫਿਰ ਕੇ ਫੇਰ ਆ ਜਾਣਾ। ਕਿਉਂ ਠੀਕ ਆ ਗੱਡੀ ਰਾਤ ਕੀਤੀ ਬਾਬੇ। ਬੱਚਿਆਂ ਦੀ ਡਾਈ ਬਹੁਤ ਸੋਹਣੀ ਆ ਬਈ, ਮਤਲਬ ਵੀ ਨਾਰ ਨਾ ਲੱਗ ਜੇ, ਕਾਲਾ ਟਿੱਕਾ ਜ਼ਰੂਰ ਬਣਦਾ ਇਹਨਾਂ ਦੇ ਲਾਉਣਾ। ਬਹੁਤ ਵਧੀਆ ਉੱਡੀ ਜਾਂਦੇ ਨੇ, ਆਹ ਦੇਖੋ। ਬਾਕੀ ਉਹ ਲੱਗ ਰਹੇ ਨੇ ਆਪਣੇ ਵਾਲੇ ਦੂਸਰੇ, ਕਿੱਧਰ ਗਏ ਹੈਂ? ਹਾਂ ਜੀ, ਹਟ ਜਾ। ਦੋ ਉੱਤੇ ਲੱਗ ਰਹੇ ਨੇ, ਇੱਕ ਆਹ ਫਿਰਦਾ ਚਿੱਟਾ ਜਿਹਾ, ਠੀਕ ਹੈ, ਕਾਲਾ ਚੀਨਾ ਆਹ ਫਿਰਦਾ। ਆਹ ਦੇਖੋ ਠੱਪੇ ਮਾਰੀ ਜਾਂਦੇ। ਠੀਕ ਹੈ, ਇਹ ਕਾਲਾ ਵੀ ਮਾਰਨ ਵਾਲੀ ਆ ਬਸ। ਇਹ ਇੱਕ ਵਾਰ ਹੋਰ ਮਾਰ ਤੇ ਘਰ ਤੇ ਠੱਪੇ ਨਿਆਰੀ ਆਜੂ। ਇੱਕ ਮਿੰਟ, ਇਹ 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 ਮਾਰੂ, ਉਹ ਮਾਰਤਾ ਬਈ। ਠੀਕ ਹੈ, ਬਹੁਤ ਵਧੀਆ ਹਨਾ। ਕਿਵੇਂ? ਹਾਂ, ਉੱਚੇ ਲੱਗ ਰਹੇ ਨੇ ਉਹ। ਹਾਂ, ਦੋ ਆ ਫਿਰਦੇ ਬਾਬੇ। ਠੀਕ ਹੈ, ਉਹ ਲੱਗ ਰਹੇ ਨੇ ਉਹ ਤਾਂ ਨੂੰ। ਹਟ ਜੀ। ਇਹ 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 ਕਿੱਧਰ ਗਏ ਯਾਰ? ਇੱਕ ਤਾਂ ਦਿਖਣੋਂ ਵੀ ਹਟ ਜਾਂਦੇ। ਚਲੋ ਇਹਨਾਂ ਨੂੰ ਦੇਖ ਲਓ। ਲਓ ਜੀ, ਆ ਇੱਥੇ ਰੱਖ ਮਾਰਦਾ ਠੱਪੇ। ਠੀਕ ਆ, ਬਹੁਤ ਵਧੀਆ ਉੱਡੀ ਜਾਂਦੇ ਨੇ। ਚਲੋ ਅਬ ਕਰਦੇ ਹੁਣ ਲੈ ਸ਼ੇਅਰ। ਬਾਬੇ ਉਹ ਕਾਲਾ ਜੀ ਨਾਲ ਡਿੱਗਦਾ ਫਿਰਦਾ, ਇਹਨੂੰ ਬਿਠਾਈਏ। ਖੜ ਜਾ। ਆਇਆ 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 ਆਇਆ, ਇਹ ਆਇਆ ਪਤੰਦਰ ਦਿਆ, ਪਾਸੇ ਨਾ ਬਹਿ ਜੀ ਕਿਤੇ। ਬਸ ਚਿੱਟਾ ਜਿਹਾ ਬਹਿ ਗਿਆ, ਫਿਰ ਤਾਂ ਆਪ ਹੀ ਬਹਿ ਜੂਗਾ ਉਹ ਵੀ। ਇੱਕ ਮਿੰਟ, ਬਹੁਤ ਵਧੀਆ ਉੱਡ ਰਹੇ ਨੇ ਅੱਜ ਤਾਂ। ਇੱਕ ਮਿੰਟ ਫਿਰਦੇ।
ਹੋਰ ਇਹ ਬੋਲ ਹੋ ਗਏ ਇਕੱਠੇ ਪੰਦਰਾਂ। ਇਹ ਨਹੀਂ ਦਬਦੇ ਅੱਜ।
ਥੱਕ ਗਏ ਬਈ।
ਨਾ ਨਾ, ਹਾਲੇ ਤੱਕ ਕਿੱਥੇ, ਹਾਲੇ ਤਾਂ ਆਪਦੀ ਮਰਜ਼ੀ ਨਾਲ। ਇੱਕ ਆ ਕਾਇਨ ਬਾ ਕਾਲਾ ਜੀ ਨਾਲ ਤਾਂ ਬਹਿ ਜੀ। ਇਹ ਤਾਂ ਲੈ, ਇਹ ਤਾਂ ਆਹ ਠੱਪੇ ਕੁੱਟਣ ਲੱਗ ਰਿਹਾ ਆਰਾਮ ਨਾਲ ਝੋਟਾ।
ਦਮ ਪੱਕੇ ਨੂੰ।
ਹੋਰਾ ਦਮ ਤਾਂ ਪਕੌੜਾ ਵਾਲੇ ਮਈ ਜੂਨ ਚ ਉੱਡਣ ਵਾਲੀ ਜਾਨਵਰ ਹੈ। ਕੀ ਆ ਬਈ, ਬੱਚੇ ਤਾਂ ਫਿਰਦੇ ਨੇ। ਆਪਾਂ ਕਬੂਤਰ ਚੱਕ ਰੱਖਿਆ ਆਪਣਾ ਸ਼ਾਹ ਅੱਖਾਂ ਬਈ, ਕਿਤੇ ਪਾਸੇ ਪੂਸੇ ਬਹਿ ਜੇ ਹਨਾ, ਉਹਦੇ ਕਰਕੇ ਤੜਕਾਉਣ ਤੜਕਾਉਣ ਨੂੰ ਵੀ ਸ- ਵੀ ਘਰੀ ਆ ਜਾਣ ਛਤਰੀ ਤੇ। ਹੋਰ ਬਾਈ ਠੀਕ ਆ? ਓਕੇ ਰਿਪੋਰਟ। ਇਹ ਨਵਾਂ ਬੰਦਾ ਆਉਣ ਲੱਗ ਗਿਆ ਬਈ ਸਾਡੇ ਵਾਲਾ ਚ, ਇਹਨੂੰ ਫੇਮਸ ਕਰਨਾ ਹੁਣ। ਇਹ ਚੜਾਈ ਕਰਦੇ, ਚੜਾਈ ਤੇ ਦੀ ਵੇਲੀ। ਆਇਆ ਆਇਆ, ਇਹ ਪਾਸੇ ਬੈਠੂ ਇਹ ਕਾਲਾ ਜਿਹਾ।
ਇਹਨੂੰ ਉੱਤੀ ਨੰਬਰਾਂ ਬਗਾ ਕੇ ਮੈਂ
ਇਹਨੂੰ ਬੱਬ ਕਰੀਏ ਮਾੜਾ ਜਿਹਾ ਕਿਸੇ ਕੰਮ ਨਾਲ।
ਇਹਨੂੰ ਉੱਤੀ ਨੰਬਰਾਂ ਬਗਾ ਕੇ।
ਇਹ ਮੈਨੂੰ ਲੱਗਦਾ ਬਹਿ ਗਿਆ ਉਹ।
ਕਾਹਨੂੰ ਬਹਿ ਗਿਆ?
ਬਹਿ ਗਿਆ।
ਆਉਂਦਾ।
ਹਾਂ ਵਾਹ, ਝੋਟਾ ਬੁੱਕਦਾ ਹੈ। ਹਾਂ ਹਲੋ ਜੀ ਬਾਬੇ ਬਈ, ਹੁਣ ਅੱਛਾ ਕਚਾੜਦੀ ਛਤਰੀ ਤੇ ਇਹਨਾਂ ਨੂੰ ਕਰੀਏ ਮਾੜਾ ਜਿਹਾ, ਸਿੱਧਾ ਛਤਰੀ ਦੇ ਘਰੇ ਆ ਜਾਣ, ਨਹੀਂ ਫਿਰ ਜਿੱਤੇ ਬੈਠਣਗੇ ਕੋਠੇ ਤੇ। ਆਹ ਤਾਂ ਕਾਲਾ ਚੀਨਾ, ਇਹ ਤਾਂ ਬਹਿਣਾ ਫਿਰਦਾ ਬੜਕਾ ਉੱਥੇ।
ਆ ਫਿਰਦੇ ਨੇ ਬਾਬੇ ਉਹ ਦੋਏ।
ਆਇਆ ਆਇਆ ਆਇਆ, ਕਾਲਾ ਚੀਨਾ ਜਾਂ ਤਾਂ ਬੈਠਾ। ਸਟਾਪ।
ਬਾਬੇ ਉਹ
ਆਜੂ ਕੈਮਰਾਮੈਨ।
ਆ ਫਿਰਦਾ ਬਾਬੇ ਉਹ ਕਬੂਤਰ।
ਆਇਆ ਆਇਆ।
ਆ ਹੀ ਨਹੀਂ ਰਿਹਾ ਹੈਗਾ ਥੱਲੇ।
ਪਹਿਲੀ ਡਾਈ ਡੂਈ ਕੋਈ ਨਹੀਂ ਹੈਗੀ ਹਨਾ ਬਈ। ਇਹ ਇਹ ਟਰਾਇਲ ਹੈ ਇਹਨਾਂ ਦੀ ਇੱਕ ਹਿਸਾਬ ਦੀ, ਵੀ ਇਹਨਾਂ ਨੂੰ ਮਤਲਬ ਛਤਰੀ ਤੇ ਸਿੱਧਾ ਆਉਣ ਦਾ, ਜਾਣ ਦਾ, ਉੱਡਣ ਦਾ ਹਿਸਾਬ ਪਤਾ ਲੱਗ ਜੇ ਤਾਂ ਅੱਡਾ ਹਨਾ ਦਾ।
ਹਾਂ, ਆਓ ਫਿਰਦੇ ਨੇ ਬਾਬੇ, ਉਹ ਫਿਰਦੇ ਨੇ, ਉਹ ਦੇਖੋ। ਆ ਉਰੇ ਦੀ ਆਉਣਗੇ ਹੁਣ।
ਆਇਆ
ਆ ਫਿਰਦੇ ਨੇ ਬਾਬੇ ਉਹ। ਆ ਫਿਰਦਾ।
ਆਇਆ ਆਇਆ ਆਇਆ, ਬੈਠਣ ਚ ਨਹੀਂ ਆਉਂਦੇ।
ਆ ਬਾਬੇ ਉਹ ਆ ਬੈਠੂਗਾ।
ਆਇਆ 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 ਆਇਆ, ਉਹ ਲੜਦਾ ਫਿਰਦਾ ਜੀਰੀਆਂ ਚ। ਆਇਆ ਆਇਆ, ਏ ਏ ਏ ਓਏ, ਬਚ ਗਿਆ, ਬਚ ਗਿਆ ਭਾਈ, ਬਚ ਗਿਆ। ਇਹ ਬੱਚਾ ਜਮੀ ਲੜਦਾ ਫਿਰਦਾ, ਜਮੀ ਜਮੀ।
ਆਇਆ ਆਇਆ
ਬਾਬੇ ਆ, ਇਹ ਬਹਿ ਗਿਆ।
ਆ ਗਿਆ ਬਈ ਸਿੱਧਾ।
ਆ ਚਿੱਟਾ ਜਿਹਾ ਬਾਬੇ ਉੜਦਾ ਉੜਦੀ ਫਿਰਦਾ ਹਲੇ, ਇਹ ਵੀ ਆ ਗਿਆ।
ਆਇਆ ਆਇਆ ਆਇਆ, ਇੱਕ ਤਾਂ ਆ ਗਿਆ ਬਈ ਸਿੱਧਾ ਕਾਲਾ ਚੀਨਾ। ਇਹ ਇਹ ਆਇਆ ਆਇਆ,
ਆ ਫਿਰਦਾ ਬਾਬੇ, ਇਹ ਵੀ ਬਹਿ ਗਿਆ ਬਾਬੇ।
ਲਓ ਬਾਬਾ, ਇਹ ਵੀ ਆ ਗਿਆ ਸਿੱਧਾ ਬਈ ਘਰੇ ਸਿੱਧਾ।
ਵਿੱਚੋਂ ਕੱਢ ਲਾ ਮਿੱਟੀ ਸਾਰੀ। ਸਾਰੀ ਪਾ ਮਿੱਟੀ ਜੁੜਾ ਹਟਾ ਕੇ ਉਰਾ ਹਟਾ ਲਾ ਮਿੱਟੀ ਜੀ ਉਰਾ ਆ ਮਿੱਟੀ ਹੈ ਕੇ ਕੱਟ ਦਾ ਟੋਆ।
ਲਓ ਓਕੇ ਹੋ ਗਿਆ ਕੰਮ ਜਮਾ ਬਈ। ਬਾਬੇ ਦਾਣੇ ਪਾ ਦਈਏ ਇਹਨਾਂ ਨੂੰ ਆਪਾਂ ਹੁਣ, ਠੀਕ ਹੈ। ਡਾੜੂ ਕੇ ਜਾਨਵਰ ਬਈ ਸਿੱਧਾ ਆ ਗਿਆ ਹਨਾ, ਬੱਚੇ ਦੋਨੇ ਬੱਚੇ ਸਿੱਧੇ ਹੀ ਆ ਗਏ ਹਨਾ। ਜਿਹੜਾ ਉਹ ਸੀਗਾ ਤਾਂ ਆਪਣਾ ਚਿੱਟਾ ਜਿਹਾ, ਇਹ ਤਾਂ ਬਹਿ ਗਿਆ ਦੀ ਛਤਰੀ ਉਹ ਤੇ। ਇੱਕ ਦਿਨ ਪਾਸੇ ਰਾਤ ਨੂੰ ਆਇਆ ਕਾਲਾ ਚੀਨਾ ਜਿਹਾ, ਜਮਾ ਸਿੱਧਾ ਆ ਗਿਆ ਹਨਾ। ਚਲੋ ਇਹ ਬਹੁਤ ਵਧੀਆ ਗੱਲ ਹਨਾ, ਉੱਡੇ ਬਹੁਤ ਸੋਹਣਾ ਹਨਾ। ਹੁਣ ਟਰਾਇਲ ਇੱਕ ਹਿਸਾਬ ਦੀ ਹਨਾ, ਇਹਨਾਂ ਦੀ ਮਤਲਬ ਪਤਾ ਲਾਉਣਾ ਸੀ ਇਹਨਾਂ ਨੂੰ, ਹਾਲੇ ਤਾਂ ਡਾਈਆਂ ਕਰਾਵਾਂਗੇ। ਤੇ ਬਾਕੀ ਉੱਤੇ ਉੱਡੀ ਜਾਂਦੇ ਨੇ ਜਾਨਵਰ, ਦਿਖਾਈਏ ਬਾਬੇ ਬਈ। ਦੇਖੋ ਉਹ ਫਿਰਦਾ ਇੱਕ ਜਾਨਵਰ ਚਿੱਟੀਆਂ ਵਾਲੀ, ਉਹ ਫਿਰਦੀ। ਡੱਬਾ ਖੜ ਜੋ, ਡੱਬਾ ਵੀ ਦਿਖਾਉਣਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂ, ਆਹ ਫਿਰਦਾ ਡੱਬਾ ਬਈ, ਆਹ ਸੀਗਾ। ਠੀਕ ਹੈ, ਉੱਚੇ ਲੱਗ ਰਹੇ ਨੇ, ਕੋਈ ਚੱਕਰ ਨਹੀਂ। ਤੇ ਆਸ਼ੂ ਆ ਗਿਆ ਘਰੇ, ਠੀਕ ਹੈ, ਚਾਹ ਚੂ ਪੀਣ। ਤੇ ਚਲੋ ਕਰਦੇ ਹਾਂ ਸ਼ੇਅਰ ਤੁਹਾਡੇ ਨਾਲ। ਬਾਬੇ ਬਈ ਆਪਾਂ ਹੈਗੇ ਆ ਹੁਣ ਵਿਹਲੇ, ਠੀਕ ਆ। ਤੇ ਕੋਈ ਨਾ, ਕਬੂਤਰ ਉੱਡੀ ਜਾਂਦੇ ਨੇ। ਇਹ ਆਓ ਫਿਰਦੇ ਬਈ, ਹਾਂ ਆ ਸੀਗੇ, ਠੀਕ ਆ। ਤੇ ਐਨੇ ਆਪਾਂ ਜਿਹੜਾ ਇੱਟਾਂ 'ਚੋਂ ਮਿੱਟੀ ਮੁੱਟੀ ਜਿਹੀ ਆ ਹਨਾ, ਪਹਿਲਾਂ ਤਾਂ ਸੈੱਟ ਕਰੀਏ ਸਾਰਾ। ਇੱਟਾਂ ਨੂੰ ਧੋ ਕੇ ਫਿਰ ਚੰਗੀ ਤਰ੍ਹਾਂ ਮਿੱਟੀ ਲਾ ਨਾ, ਮਿੱਟੀ ਲਾ ਕੇ ਪਹਿਲਾਂ ਫਿਰ ਧੋ ਕੇ ਫਿਰ ਲੈ ਕੇ ਚੱਲਾਂਗੇ ਉੱਧਰ, ਠੀਕ ਹੈ। ਚਲੋ ਵੀ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ, ਕਰਦਾ ਮੈਂ ਸਾਰਾ ਕੰਮ ਲੈ ਕੇ ਥੋੜੀ ਲੈ ਕੇ ਬਾਬੇ ਦਾ ਨਾਂ ਜੀ। ਬਾਬੇ ਬੱਚੇ ਲਾ ਦਈਏ ਆਪਾਂ ਹਨਾ, ਉਧਰ ਕੰਮ ਖਿੱਚੀ ਜਾਂਦੇ ਨੇ ਅਨੁਰਾਗ ਹੋਰੀ। ਓਏ ਓਏ ਓਏ, ਦੇਖੀ ਓਏ, ਬਹਿ ਜਾ ਬਹਿ ਜਾ ਬਹਿ ਜਾ। ਇਹ ਹਾਂ ਬਹਿ ਜਾ ਤੂੰ ਵੀ ਓਏ। ਅੱਜ ਬਹੁਤ ਸੋਹਣਾ ਉੱਡਿਆ ਕਾਲਾ ਚੀਨਾ ਜਿਹਾ ਇਹ। ਚੱਲ ਚੱਲ, ਇਹ ਚੱਲ ਪੁੱਤ।
ਆ ਜਾ ਮੁੰਡਾ ਤੂੰ ਵੀ। ਖੜ ਜਾ ਯਾਰ, ਇਹਨੂੰ ਕਰੀਏ ਕਿਸੇ ਹਿਸਾਬ ਨਾਲ। ਇਹ ਫੜੀਏ ਕਿ ਨਹੀਂ ਇਹਨੂੰ, ਉੱਡ ਵੀ ਨਾ ਜਾਵੇ। ਇਹ ਹੋ ਗਿਆ ਕੰਮ, ਹੋ ਗਿਆ ਹੋ। ਆਇਆ। ਲਓ ਜੀ, ਇਹ ਵੀ ਬਹਾ ਲਿਆ ਆਪਾਂ ਨੇ। ਇੱਕ ਮਿੰਟ, ਇਹਨੂੰ ਵੀ ਲਾਈਏ। ਉੱਤੇ ਆਇਆ, ਉੱਤੇ ਉੱਤੇ ਆਇਆ, ਆਇਆ, ਆਇਆ। ਓਏ ਉੱਤੇ ਆਇਆ ਪਤੰਦਰਾ। ਇੱਕ ਤਾਂ ਅੰਦਰ ਬਹੁਤ, ਇਹਦੇ ਥੱਲੇ ਨਹੀਂ ਪੈਰ ਲੱਗਣੇ ਚਾਹੀਦੇ ਬਾਬੇ। ਇਹ ਇਹ ਕੰਮ ਨਾ ਕਰ ਤੂੰ ਡੱਬੇ ਵਾਲਾ। ਚਲੋ ਬਾਬਾ ਕਰਦਾ ਯਾਰ ਇਹਨੂੰ ਅੰਦਰ ਜੀ। ਬਾਬੇ ਓਏ ਮੈਨੂੰ ਲੱਗਦਾ ਬਹਿਰੀ ਪਈ ਆ ਮਗਰ ਬਈ ਇਹਨਾਂ ਦੇ। ਠੀਕ ਆ, ਦੋ ਬਹਿਰੀਆਂ ਐਂ ਜੇ ਲੰਘੀਆਂ ਨੀਆਂ ਸਿੱਧੀਆਂ ਹਨਾ। ਇੱਕ ਤਾਂ ਤਿੱਖੀ ਲੱਗਦੀ ਸੀ ਹਨਾ, ਜਿਹੜੀ ਹੁੰਦੀ ਆ ਫੈਲਕਣ ਫੁਲਕਣ ਜੀ, ਤੇ ਇੱਕ ਹੈਗੀ ਸੀ ਦੂਸਰੀ ਚਿੜੀ, ਉਹ ਚੂਹੇ ਚੱਕਣੀ ਜੀ ਹਨਾ। ਡੱਬਾ ਆਪਣਾ ਡਰਦਾ ਡਰਦਾ ਫਿਰਦਾ। ਇੱਕ ਮਿੰਟ, ਆ ਰਹੀ ਫਿਰਦਾ ਸੀਗਾ ਡੱਬਾ ਵੀ। ਇਹ ਆ ਫਿਰਦਾ ਸਾਹਮਣੇ। ਆਹ ਦੇਖੋ, ਜਿਵੇਂ ਜਿਵੇਂ ਡਰਦੀ ਡਰਦੀ ਚਾਲ ਚ ਹੁੰਦਾ ਉਵੇਂ ਫਿਰਦਾ। ਦੇਖੋ ਦੇਖੋ ਦੇਖੋ, ਆਹ ਦੇਖੋ ਬਈ, ਆਹ ਦੇਖੋ, ਆ ਆ ਆ ਇਹ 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 ਆਹ ਡਿੱਗਾ। ਇਹ ਕੰਮ ਕੀ ਹੋ ਗਿਆ ਇਹਨਾਂ ਨਾਲ? ਬੈਰੀ ਪਈ ਲੱਗਦੀ ਆ ਉਹ ਅਨੁਰਾਗਾ, ਬੈਰੀ ਆਈ ਆ, ਬੈਰੀ ਪਈ ਆ ਬੈਰੀ, ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ। ਉਹ ਬਹਿ ਗਿਆ ਸਾਹਮਣੇ ਬੱਚਾ ਡਰਦਾ ਮਾਰਾ, ਉਹ ਬਹਿ ਗਿਆ ਬਈ, ਉਹ ਬੈਠਾ ਸਾਹਮਣੇ, ਉਹ ਬੈਠਾ ਬਈ ਸਾਹਮਣੇ। ਠੀਕ ਆ, ਚਿੱਟੀਆਂ ਵਾਲੀ ਦਾ ਨਹੀਂ ਪਤਾ ਕਿੱਥੇ ਆ। ਤੇਰੇ ਵਾਲੇ ਦੀ ਵੀ ਗੌਰ ਕਰ ਲਾ ਕਬੂਤਰਾਂ ਦੀ। ਜਮੀ ਡਰ ਡਰ ਕੇ ਆਇਆ, ਜਮੀ ਡਰ ਕੇ। ਅੱਜ ਤਾਂ ਸੋਹਣੇ ਉੱਡ ਰਹੇ ਸੀ ਜਾਨਵਰ ਯਾਰ, ਅੱਜ ਬੈਰੀ ਨੇ ਖਰਾਬ ਕਰਤਾ ਕੰਮ। ਐਂ ਲੰਡੂਈ ਉਹ ਬਹਿ ਗਿਆ ਯਾਰ ਬੱਚਾ ਡਰਦਾ ਮਾਰਾ। ਚਲੋ ਕੋਈ ਨਾ ਵੀ, ਚਿੱਟੀਆਂ ਵਾਲੀ ਲੱਭੀ ਐ, ਪਤਾ ਕਰ ਕਰ ਵੀ ਨਾ ਦਿੱਤਾ ਹੋਵੇ ਕੰਮ ਚਿੱਟੀਆਂ ਵਾਲੀ ਦਾ। ਊਂ ਤਾਂ ਵਿਚਾਰੀ ਬਹੁਤ ਚਿਰ ਦੀ ਆ ਆਪਣੇ ਲਵੇ, ਬਾਕੀ ਕੋਈ ਪਤਾ ਨਹੀਂ ਹੁੰਦਾ ਹਾਲਾਤਾਂ ਦਾ।
ਚਲੋ ਦੇਖਦੇ ਹਾਂ ਵੀ ਕਰਦਾ ਤੁਹਾਡੇ ਨਾਲ ਸ਼ੇਅਰ। ਇਹ ਆ ਬਈ ਚੱਟੀਆਂ ਵਾਲੀ ਆ ਗਈ ਬਈ, ਠੀਕ ਆ। ਇਹ ਆ ਗਈ, ਇੱਕ ਮਿੰਟ, ਗਿਆਰਾਂ ਤੋਂ ਉੱਤੇ ਉੱਤੇ ਆ ਗਈ, ਬਹੁਤ ਵਧੀਆ ਉੱਡੀ। ਚੱਲ ਕੋਈ ਨਾ, ਅੱਜ ਬੈਰੀ ਨੇ ਮਾੜਾ ਜਿਹਾ ਕੰਮ ਖਰਾਬ ਕਰਤਾ, ਠੀਕ ਆ। ਜਾਨਵਰ ਡਰਾ ਰੱਖੇ ਨੇ, ਇਹ ਵੀ ਬਹੁਤ ਉੱਚੇ ਖੜੀ ਸੀ। ਦੇਖਦੇ ਆਂ ਬਾਕੀ ਵੀ ਕੋਈ ਇਹਨਾਂ ਦੇ ਚਿਪਟੀ ਚੁਪਟੀ ਤਾਂ ਨਹੀਂ, ਫੰਗ ਫੁੰਗ ਦੇਖ ਲਾਂਗੇ ਹਨਾ। ਤੇ ਇੱਕ ਬੱਚਾ ਉਹ ਬੈਠਾ ਸਾਹਮਣੇ, ਉਹ ਵੀ ਨਹੀਂ ਉੱਡ ਰਿਹਾ, ਬਾਹਰ ਡਰਿਆ ਹੋਇਆ ਤਾਂ ਵਿਚਾਰਾ, ਉਹ ਬੈਠਾ ਸਾਹਮਣੇ। ਹਾਂਜੀ ਬਾਬਿਓ, ਆ ਫੇਰ ਆ ਗਿਆ ਬਾਜ ਆ। ਇਹ ਮੈਂ ਕਹਿਣਾ ਪਊਗਾ ਇਹਨਾਂ ਅਨੁਰਾਗ ਵਾਲਿਆਂ ਨੂੰ।
ਉਹ ਟ੍ਰੇਨ ਲਾਈ ਕੇ ਮੱਚਣ ਲੱਗ ਗਏ।
ਆ ਫਿਰਦਾ ਬਈ। ਇੱਕ ਵਾਰ ਤਾਂ ਮੱਚ ਗਿਆ ਸੀ, ਮੈਨੂੰ ਤਾਂ ਲੱਗਾ ਹੋ ਗਿਆ ਕੰਮ ਹੈ। ਮੈਂ ਕਿਹਾ ਇਹਨਾਂ ਦਾ ਆਹ ਦੇਖ ਕਿਵੇਂ ਲੜਦੇ ਫਿਰਦੇ ਨੇ ਬਈ ਇਹਨਾਂ ਵਾਲੇ। ਦੇਖ ਉਹ ਸਾਡੇ ਵਾਲੇ ਕਿਵੇਂ ਫਿਰਦੇ ਨੇ ਲੜਦੇ। ਉਹ ਲੱਗ ਗਿਆ।
ਇਹ ਮੂਡ ਚ ਆਵਾਜ਼, ਇਹ ਮੂਡ ਚ ਹੈ।
ਆ ਫਿਰਦਾ ਬਈ, ਇਹਨੇ ਬਹੁਤ ਲਹੂ ਪੀਤਾ। ਮੈਨੂੰ ਲੱਗਦਾ ਇਹੀ ਪਿਆ ਹੋਣਾ। ਇਹ
ਨਾ ਉਹ ਉਹ ਤੇ ਕੋਈ ਸੋਚ ਮੁੱਚ ਸਕਦਾ।
ਇਹਦਾ ਕੋਈ ਪਤਾ ਨਹੀਂ।
ਮੈਂ ਸਿੱਧੀ ਰੱਬ
ਨਾ ਹੁਣ ਨਹੀਂ ਪੈਂਦਾ। ਆ ਦੇਖੋ ਜੀ, ਇਹ ਉਡਾਤਾ ਕਬੂਤਰ।
ਛੱਤੀ ਜਾਊ।
ਛਤਰੀ ਤੇ ਜਾਊਗਾ ਸੱਤਾ। ਬਹਿ ਗਿਆ। ਲਓ ਜੀ, ਸੱਤਾ ਛਤਰੀ ਤੇ। ਤੇ ਹੁਣ ਦੇਖਦੇ ਇਹਨਾਂ ਦੇ ਫਰ ਫੁਰ ਕਿਵੇਂ ਨੇ ਹਨਾ, ਵੀ ਅੰਦਰ ਨੂੰ ਅੰਦਰ ਤਾਂ ਨਹੀਂ ਮਾਰੀ ਕਿਸੇ ਜਨਮ ਉਹਨੇ ਬਾਜ ਬੂਜ ਨੇ। ਆ ਗਿਆ, ਠੀਕ ਆ। ਮੈਂ ਹੁਣ ਕਰਦਾ ਮਾੜਾ ਜਿਹਾ ਧਿਆਨ ਕਿਉਂ ਬਾਜ ਤੇ ਸਕਰੂ ਸਕਰਾ ਲਾ ਕੇ ਜਿਹੜਾ ਤੇ ਗੇਟ ਆ ਵੀ ਸਾਰਾ ਸੈੱਟ ਕਰੀਏ ਹਨਾ। ਹੁਣ ਇੱਥੇ ਇੱਥੇ ਲੱਗ ਜੂਗੇ ਇਹ ਐਵੇਂ, ਠੀਕ ਹੈ। ਜਿਹੜੀ ਆ ਰੋਸ਼ਨਦਾਨੀ ਆ ਢੱਕੀ ਜਾਊਗੀ ਸਾਰੀ A to Z, ਠੀਕ ਆ ਬਈ। ਤੇ ਇਹਨਾਂ ਨੂੰ ਵੀ ਹਾਈਡ ਕਰਦੇ ਆ। ਚੁੱਲ੍ਹਾ ਹੋਣਾ ਕੋਈ ਚੱਕਰ ਨਹੀਂ ਤਾਂ ਇੱਧਰੋਂ ਬਾਹਲੀ ਕੰਮ ਭਖਿਆ ਪਿਆ ਤਾਂ ਇਹ ਇਹ ਕੁੱਟੂ ਹੁਣ ਸਾਰਿਆਂ ਨੂੰ, ਦੇਖੀ ਤੂੰ। ਉਹ ਤੇਰੀ ਓਏ, ਮਰਨਾ ਮਰਨਾ ਆਂਦਾ ਹੀ ਹੈ। ਚਲੋ ਕਰ ਦਵਾਂ ਹੁਣ ਸ਼ੇਅਰ ਤੁਹਾਡੇ ਨਾਲ। ਤਾਂ ਹਾਂਜੀ ਬਾਬੇ ਵੀ, ਤੇ ਰਾਤ ਹੋ ਗਈ। ਉਹ ਤੇਰੀ ਐਂ ਖੁੱਲੀ ਪਿਆ ਸੀਗਾ ਯਾਰ। ਚੱਲ ਕੋਈ ਨਾ, ਸੌਰੀ ਬਾਬੇ, ਸੌਰੀ। ਇਹਨਾਂ ਨਾਲ ਆਪਾਂ ਲੌਕ ਲਾ ਦਈਏ।
ਦਾਣੇ ਬਈ ਕਬੂਤਰਾਂ ਥੋੜੇ ਘਟਾਤੇ ਹਨਾ। ਤੇ ਇਧਰ ਬਾਗ ਗੇਟ ਗੂਟ ਵੀ ਕਰੀ ਜਾਂਦੇ ਨੇ ਕੰਮ। ਤੇ ਆਹ ਹੱਥ 'ਚ ਮੇਰੀ ਬੋਤਲ ਆ, ਇਹ ਹੈਗਾ ਵੀ ਥਿਨਰ, ਠੀਕ ਆ। ਇਹ ਲਿਆਂਦਾ ਮਤਲਬ ਵੀ ਕੈ ਨਹੀਂ ਲਿਆਂਦਾ ਹੈਗਾ, ਜਿਵੇਂ ਪਹਿਲਾਂ ਲਿਆਂਦੇ ਏਡੇ ਏਡੇ ਕਸੀਸੀਆਂ, ਉਹ 'ਚ ਬਈ ਨਿਕਲਦਾ ਕੁਛ ਨਹੀਂ ਹੈਗਾ। ਇਹ ਠੀਕ ਹੈ, ਇਹ ਆਪਾਂ ਨੂੰ ਮੁੱਕਦਾ ਨਹੀਂ ਹਨਾ। ਹੁਣ ਆਹ ਸੀਜ਼ਨ ਜਮਾ ਨਹੀਂ ਮੁੱਕਦਾ, ਸਾਰਾ ਕਬੂਤਰਾਂ ਰੰਗ ਰੰਗ ਲੱਗ ਜੂਗਾ। ਬਾਕੀ ਉਹ ਤਾਂ ਪਿਆ ਹਰਾ ਰੰਗ, ਬਾਕੀ ਜੇ ਖਤਮ ਹੋ ਗਿਆ ਗੁਲਾਬੀ ਬਣਾਵਾਂਗੇ ਰੰਗ, ਠੀਕ ਆ ਬਾਬਿਓ। ਤੇ ਇਹਨੂੰ ਪਤਾ ਕੱਲ੍ਹ ਨੂੰ ਲਾ ਦਈਏ ਰੰਗ, ਤੇ ਬਾਕੀ ਕਰਾਵਾਂਗੇ ਤੁਹਾਡੇ ਨਾਲ ਸ਼ੇਅਰ, ਠੀਕ ਹੈ। ਇਹਨੂੰ ਰੱਖ ਦਈਏ ਆਪਾਂ ਇੱਥੇ ਆਪਣੇ ਸਾਈਡ ਵਿੱਚ, ਠੀਕ ਹੈ। ਤੇ ਬਾਕੀ ਸਾਈਡ ਪੂਰਾ ਓਕੇ ਆਪਣਾ, ਠੀਕ ਆ ਬਾਬੇ। ਤੇ ਚਲੋ ਕੋਈ ਨਾ, ਮਿਲਦਾ ਕਿਸੇ ਨਵੇਂ ਬਲੌਗ ਦੇ ਨਾਲ। ਆ ਵੀ ਲਾਤੇ ਵੀ ਕਰਤੇ ਕਲੀਨ, ਠੀਕ ਆ। ਚਲੋ ਮਿਲਦਾ ਕਿਸੇ ਨਵੇਂ ਬਲੌਗ ਦੇ ਨਾਲ, ਤੇ ਬਾਏ ਬਾਏ।